ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needle tasker ਦੇ ਵਿੱਚ। ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀ ਕਿ ਜਿਹੜਾ ਆਪਾਂ ਇਹ ਵਾਲਾ ਡਿਜ਼ਾਈਨ ਕੁਝ ਕੁ ਦਿਨ ਪਹਿਲਾਂ ਬਣਾਇਆ ਸੀ ਕੱਟ ਵਰਕ ਸਟੈਂਸਲ ਬਣਾ ਕੇ, ਤਾਂ ਉਹਦੇ ਦਾ ਫੁੱਲ ਸੂਟ ਕਵਰੇਜ ਸਾਨੂੰ ਦਿਖਾਓ। ਤਾਂ ਇਹ ਆਪਾਂ ਸਟੈਂਸਲ ਤਿਆਰ ਕਰ ਲਿਆ 10 ਇੰਚ ਦਾ, ਕਿਉਂਕਿ ਪਹਿਲਾਂ ਆਪਾਂ ਬਿਲਕੁਲ ਛੋਟਾ ਜਿਹਾ ਕਰਿਆ ਸੀ। ਹੁਣ 20 ਇੰਚ ਦਾ ਘੇਰਾ ਏ ਤੇ ਉਸ ਹਿਸਾਬ ਨਾਲ ਆਪਾਂ 10 ਇੰਚ ਦਾ ਜਿਹੜਾ ਸਟੈਂਸਲ ਉਹ ਤਿਆਰ ਕਰ ਲਿਆ ਹੈਗਾ ਕੱਟ ਵਰਕ ਦਾ। ਤਾਂ ਇਹਨੂੰ ਆਪਾਂ ਦੋ ਵਾਰੀ ਰਿਪੀਟ ਕਰਕੇ, ਮਤਲਬ ਦੋ ਵਾਰੀ ਰੱਖ ਕੇ ਆਪਣਾ ਘੇਰਾ ਕੰਪਲੀਟ ਕਰ ਲਾਂਗੇ। ਤੁਸੀਂ ਆਪਣੇ ਘੇਰੇ ਦੇ ਹਿਸਾਬ ਨਾਲ ਬਣਾ ਲਿਓ। ਜਿਹੜੀਆਂ ਆਪਾਂ ਇਹ ਨਿਸ਼ਾਨੀਆਂ ਲਗਾਈਆਂ ਨੇ, ਇਹ ਆਪਾਂ ਪਹਿਲਾਂ ਨਾਪ ਲੈਣ ਵਾਲੀ ਵੀਡੀਓ ਜਿਹੜੀ ਬਣਾਈ ਹੋਈ ਆ, ਤੁਸੀਂ ਉਹ ਦੇਖ ਸਕਦੇ ਹੋ। ਇਸ ਲਈ ਆਪਾਂ ਇੱਥੇ ਡਿਟੇਲ 'ਚ ਇਹਦੇ ਬਾਰੇ ਗੱਲ ਨਹੀਂ ਕਰਾਂਗੇ। ਤਾਂ ਹੁਣ ਜਿੰਨਾ ਆਪਣਾ ਜਿਹੜਾ ਸਾਈਡਾਂ ਤੋਂ ਆਪਾਂ ਕੱਪੜਾ ਜਿਹੜਾ ਛੱਡਣਾ ਸੀ ਉਹ ਛੱਡ ਦਿੱਤਾ ਹੈ ਤੇ 4 ਇੰਚ ਦਾ ਆਪਾਂ ਜਿਹੜਾ ਸਟੈਂਸਲ ਵਾਲਾ ਡਿਜ਼ਾਈਨ ਆ ਉਹ ਬਣਾਵਾਂਗੇ। ਤਾਂ 4 ਇੰਚ ਤੇ ਹਲਕੀ ਹਲਕੀ ਜਿਹੀ ਨਿਸ਼ਾਨੀ ਲਗਾ ਲਾਂਗੇ, ਜਿੱਥੋਂ ਆਪਾਂ ਘੇਰਾ ਫੋਲਡ ਕਰਨਾ ਉਸ ਪੁਆਇੰਟ ਤੋਂ। ਠੀਕ ਹੈ ਜੀ, ਨੀਚੇ ਆਪਾਂ ਲਾਈਨ ਖਿੱਚੀ ਹੋਈ ਹੈ ਤੇ ਇਹ ਹਲਕੀ ਜਿਹੀ ਲਾਈਨ ਖਿੱਚਾਂਗੇ ਤਾਂ ਕਿ ਸਾਨੂੰ ਆਈਡੀਆ ਹੋਵੇ ਕਿ ਅਸੀਂ ਇੱਥੋਂ ਸਟੈਂਸਲ ਰੱਖਣਾ ਹੈ ਆਪਣਾ। ਠੀਕ ਹੈ ਜੀ, ਹੁਣ ਇਹਦੇ ਉੱਪਰ ਇਦਾਂ ਰੱਖ ਲਵਾਂਗੇ ਆਪਾਂ ਲਾਈਨ ਦੇ ਉੱਪਰ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਲਰ ਦੇ ਨਾਲ ਡਿਜ਼ਾਈਨਿੰਗ ਕਰ ਦੇਵਾਂਗੇ। ਠੀਕ ਹੈ ਜੀ, ਹੁਣ ਰੰਗ ਲੈ ਲਿਓ ਆਪਣੀ ਮੈਚਿੰਗ ਦੇ ਹਿਸਾਬ ਨਾਲ। ਇਹ ਵੈਸੇ ਤੁਸੀਂ ਡਿਟੇਲ ਦੇ ਵਿੱਚ ਵੀਡੀਓ ਦੇਖ ਸਕਦੇ ਹੋ, ਆਪਾਂ ਕੁਝ ਕੁ ਦਿਨ ਪਹਿਲਾਂ ਉਹ ਵੀਡੀਓ ਪਾਈ ਸੀ, ਉਹਦਾ ਲਿੰਕ ਦੇ ਦਿਆਂਗੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ। ਤਾਂ ਇਹਨੂੰ ਚੰਗੀ ਤਰ੍ਹਾਂ ਟਿਕਾ ਲਿਓ ਕਿਉਂਕਿ ਇਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਹੈ ਦੂਸਰੇ ਦੇ ਨਾਲੋਂ, ਤਾਂ ਇਹਨੂੰ ਟਿਕਾਉਣਾ ਜ਼ਰੂਰੀ ਹੈ, ਨਹੀਂ ਤਾਂ ਇਹ ਹਿੱਲੇਗਾ। ਛੋਟਾ ਸਟੈਂਸਲ ਤਾਂ ਆਪਣੇ ਹੱਥ ਦੇ ਨਾਲ ਹੀ ਹਿਸਾਬ 'ਚ ਆ ਜਾਂਦਾ। ਤਾਂ ਇਹਨੂੰ ਆਪਾਂ ਪੇਪਰ ਵੇਟ ਦੀ ਮਦਦ ਦੇ ਨਾਲ ਜਾਂ ਚੇਪੀ ਨਾਲ ਵੀ ਤੁਸੀਂ ਟਿਕਾ ਸਕਦੇ ਹੋ, ਫਿਕਸ ਕਰ ਸਕਦੇ ਹੋ। ਤਾਂ ਹੁਣ ਆਪਾਂ ਸਿੰਪਲੀ 4 ਨੰਬਰ ਬ੍ਰਸ਼ ਮੈਂ ਯੂਜ਼ ਕਰ ਰਹੀ ਹਾਂ ਇਹਦੇ ਵਾਸਤੇ ਨੋਵਲਟੀ ਦਾ। ਤਾਂ ਤੁਸੀਂ ਜਿਹੜਾ ਬ੍ਰਸ਼ ਤੁਹਾਡੇ ਹਿਸਾਬ 'ਚ ਆਉਂਦਾ ਹੈ, ਤੁਹਾਨੂੰ ਚਲਾਉਣਾ ਆਸਾਨ ਹੈ, ਤੁਸੀਂ ਉਹ ਬ੍ਰਸ਼ ਆ ਜਿਹੜਾ ਯੂਜ਼ ਕਰ ਸਕਦੇ ਹੋ। ਇੱਥੇ ਮੈਂ 4 ਨੰਬਰ ਯੂਜ਼ ਕੀਤਾ, ਜਿਹੜਾ ਆਪਾਂ ਉਸ ਦਿਨ ਬਣਾਇਆ ਸੀਗਾ, ਪਹਿਲਾਂ ਵੀਡੀਓ ਪਾਈ ਹੈ ਮੈਂ, ਉੱਥੇ ਆਪਾਂ ਯੂਜ਼ ਕੀਤਾ ਸ਼ਾਇਦ 2 ਨੰਬਰ ਬ੍ਰਸ਼। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ 1 ਨੰਬਰ, 2 ਨੰਬਰ, ਜਿਹੜਾ ਵੀ ਤੁਹਾਨੂੰ ਠੀਕ ਆ ਉਹ ਲੈ ਸਕਦੇ ਹੋ। ਤਾਂ ਇੱਥੇ ਆਪਾਂ 4 ਨੰਬਰ ਬ੍ਰਸ਼ ਯੂਜ਼ ਕਰ ਰਹੇ ਹਾਂ, ਗ੍ਰੀਨ ਕਲਰ ਯੂਜ਼ ਕਰ ਰਹੇ ਹਾਂ। ਜਿਹੜਾ ਮੈਂ ਇਹ ਕਲਰ ਯੂਜ਼ ਕਰ ਰਹੀ ਹਾਂ ਗ੍ਰੀਨ, ਇਹਦਾ ਨੰਬਰ ਹੈ ਜਿਹੜਾ ਇਹ ਐਕਲੈਰਿਕ ਕਲਰ ਹੈ, 12 ਨੰਬਰ ਹੈ, ਗ੍ਰੀਨ, ਲਾਈਟ ਗ੍ਰੀਨ ਕਲਰ ਹੈ, ਇਹ 12 ਨੰਬਰ ਹੈ ਇਹਦਾ, ਜੇ ਤੁਸੀਂ ਸੇਮ ਲੈਣਾ ਹੋਇਆ ਤਾਂ। ਇਸ ਤੋਂ ਇਲਾਵਾ ਜੇ ਤੁਸੀਂ ਮਤਲਬ ਆਪਣੀ ਮੈਚਿੰਗ ਦੇ ਹਿਸਾਬ ਨਾਲ ਕਲਰ ਯੂਜ਼ ਕਰਨੇ ਆ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ।
ਉਹ ਵੀ ਠੀਕ ਰਹੇਗਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੇਮ ਹੀ ਕਲਰ ਨੇ ਜਿਹੜੇ ਯੂਜ਼ ਕਰਨੇ ਨੇ। ਤਾਂ ਇਹਨੂੰ ਆਰਾਮ ਨਾਲ ਤੁਸੀਂ ਇਦਾਂ ਹੀ ਕਰ ਲਿਓ। ਕਾਰਨਰ ਨੇ ਜਿਹੜੇ, ਉਹਨੂੰ ਰੀਸੈਟ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡਾ ਡਿਜ਼ਾਈਨ ਬਣ ਜਾਏ, ਉਸ ਤੋਂ ਬਾਅਦ ਜਿਹੜੇ ਇਹਦੇ ਕਾਰਨਰ ਨੇ ਉਹਦੇ ਵਿੱਚ ਰੰਗ ਕਈ ਵਾਰੀ ਪ੍ਰੋਪਰ ਜਾਂਦਾ ਨਹੀਂ, ਤਾਂ ਉਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਓ। ਠੀਕ ਹੈ, ਇਦਾਂ ਹੀ ਆਪਾਂ ਇਹਨੂੰ ਰਿਪੀਟ ਕਰ ਲਵਾਂਗੇ। 10 ਇੰਚ ਦਾ ਆਪਣਾ ਇਹ ਲੈਂਥ, ਆਪਣੇ ਘੇਰੇ ਦੇ ਹਿਸਾਬ ਨਾਲ ਬਣਾ ਲਿਓ। ਇਹ ਜ਼ਰੂਰੀ ਨਹੀਂ 10 ਇੰਚ ਹੀ ਬਣਾਉਣਾ, ਜੇ ਤੁਸੀਂ 5 ਇੰਚ ਬਣਾ ਲਓਗੇ ਤਾਂ ਉਹਨੂੰ ਤੁਸੀਂ ਬਾਰ-ਬਾਰ ਰਿਪੀਟ ਕਰ ਲਿਓ, ਉਹ ਵੀ ਠੀਕ ਰਹੇਗਾ। ਤਾਂ ਇਦਾਂ ਤੁਸੀਂ ਵੈਸੇ ਘਰ ਬੈਠੇ ਹੀ ਤੁਹਾਨੂੰ ਇਕੱਲੇ ਰੰਗ ਚਾਹੀਦੇ ਨੇ, ਤਾਂ ਤੁਸੀਂ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਕੋਈ ਮਤਲਬ ਬਹੁਤੀ ਮਿਹਨਤ ਦੀ ਜ਼ਰੂਰਤ ਨਹੀਂ, ਬਹੁਤਾ ਕੁਝ ਖਰੀਦ ਕੇ ਲਿਆਉਣ ਦੀ ਜ਼ਰੂਰਤ ਨਹੀਂ। ਸਿੰਪਲ ਹੀ ਆਪਾਂ ਬੈੱਡ ਸ਼ੀਟ ਦੇ ਨਾਲ, ਮੈਨੂੰ ਇਹ ਸ਼ੀਟ ਆਈ ਸੀ, ਸੂਟਾਂ ਦੇ ਨਾਲ ਵੀ ਕਈ ਵਾਰੀ ਹਾਰਡ ਜਿਹਾ ਆਉਂਦਾ ਹੁੰਦਾ ਗੱਤਾ। ਤੁਸੀਂ ਜਿਹੜੀ ਜਿਵੇਂ ਵੀ ਤੁਹਾਨੂੰ ਇਹ ਚੀਜ਼ ਮਿਲਦੀ ਹੈ ਤਾਂ ਤੁਸੀਂ ਇਹਦਾ ਕੱਟ ਵਰਕ ਬਣਾ ਸਕਦੇ ਹੋ। ਟਰਾਈ ਕਰਕੇ ਜ਼ਰੂਰ ਦੇਖਿਓ। ਇਹ ਸੂਟਾਂ ਨਾਲ ਵੀ ਆਉਂਦਾ, ਰੈਡੀਮੇਡ ਕੱਪੜਿਆਂ ਦੇ ਨਾਲ ਵੀ ਆਪਣਾ ਸੀਟ ਜੀ ਬਣੀ ਆਉਂਦੀ ਹੁੰਦੀ ਹੈ ਨਾਲ, ਥੋੜੀ ਹਾਰਡ ਹੁੰਦੀ ਹੈ, ਇਹ ਯੂਜ਼ ਕਰਨੀ ਆਸਾਨ ਆ, ਕਿਉਂਕਿ ਜੇ ਆਪਾਂ ਸਿੰਪਲ ਪੇਜ ਯੂਜ਼ ਕਰਾਂਗੇ ਤਾਂ ਉਹ ਰੰਗ ਨਾਲ ਥੋੜਾ ਮਤਲਬ ਜਲਦੀ ਖਰਾਬ ਹੋ ਜਾਏਗਾ ਤੇ ਹੋ ਸਕਦਾ ਆਪਣਾ ਪੂਰਾ ਡਿਜ਼ਾਈਨ ਵੀ ਨਾ ਬਣੇ ਉਹਦੇ ਨਾਲ। ਤਾਂ ਹੁਣ ਆਪਾਂ ਈਅਰਬਡ ਲਿਆ, ਆਪਣਾ 20 ਇੰਚ ਦਾ ਘੇਰਾ ਏ, ਤਾਂ ਆਪਾਂ 5-5 ਇੰਚ ਦੇ ਫਰਕ ਨਾਲ, ਠੀਕ ਹੈ, 5-5 ਇੰਚ ਦੇ ਫਾਸਲੇ ਦੇ ਨਾਲ ਆਪਾਂ ਇਹ ਛੋਟੇ ਛੋਟੇ ਫੁੱਲ ਜੇ ਬਣਾ ਦਿਆਂਗੇ ਈਅਰਬਡ ਦੀ ਮਦਦ ਦੇ ਨਾਲ। ਬਰੱਸ਼ ਨਾਲ ਬਣਾਉਣੇ ਤੁਸੀਂ ਬਰੱਸ਼ ਨਾਲ ਬਣਾ ਲਿਓ, ਤਾਂ ਆਪਣੇ ਇਹ ਪੰਜ ਫੁੱਲ ਬਣ ਜਾਣਗੇ, ਦੇਖੋ। ਠੀਕ ਹੈ, ਨੀਚੇ ਤੋਂ ਆਪਾਂ ਇੰਚ ਕੁ ਛੱਡ ਦਿੱਤਾ ਤੇ ਇਹਨਾਂ ਦੇ ਵਿੱਚ ਜਿਹੜਾ ਚੌੜਾਈ ਆ ਉਹ 5-5 ਇੰਚ ਦੀ ਛੱਡ ਦਿੱਤੀ। 20 ਇੰਚ ਦਾ ਘੇਰਾ ਸੀ ਆਪਣਾ, ਸਿੱਧਾ ਜਿਹਾ ਹਿਸਾਬ ਹੋ ਗਿਆ, 5-5 ਇੰਚ ਤੇ ਆਪਾਂ ਇਹ ਬਣਾ ਲਿਆ। ਸਿੰਗਲ ਸਿੰਗਲ ਇਹਦੇ ਤੇ ਪੱਤੀ ਲਗਾ ਦਿਆਂਗੇ ਸਾਰਿਆਂ ਤੇ। ਇਦਾਂ ਹੀ ਤੁਸੀਂ ਵੈਸੇ ਤਾਂ ਇੱਥੇ ਹੀ ਤੁਹਾਡਾ ਡਿਜ਼ਾਈਨ ਆ ਜਿਹੜਾ ਕੰਪਲੀਟ ਹੋ ਗਿਆ, ਪਰ ਜੇ ਤੁਸੀਂ ਥੋੜਾ ਜਿਹਾ ਹੈਵੀ ਬਣਾਉਣਾ ਸੂਟ ਨੂੰ ਤਾਂ ਤੁਸੀਂ ਉੱਪਰ ਤੱਕ ਪਾ ਲਿਓ ਇਹਨੂੰ। ਠੀਕ ਹੈ, ਜਿਵੇਂ ਆ 5-5 ਇੰਚ ਤੇ ਮੈਂ ਉੱਪਰ ਵੀ ਨਿਸ਼ਾਨੀਆਂ ਲਗਾਈਆਂ ਨੇ, ਸਾਰੇ ਪਾਸਿਆਂ ਤੋਂ ਇਹ 5-5 ਇੰਚ ਹੀ ਰੱਖਿਆ ਆਪਾਂ। ਤਾਂ ਆਪਾਂ ਉੱਪਰ ਤੱਕ ਐਦਾਂ ਹੀ ਛੋਟੇ ਛੋਟੇ ਫੁੱਲ ਜਿਹੇ ਬਣਾ ਦਿਆਂਗੇ ਈਅਰਬਡ ਦੇ ਨਾਲ, ਤਾਂ ਇਹ ਵੀ ਬਹੁਤ ਸੋਹਣਾ ਲੱਗੇਗਾ। ਠੀਕ ਹੈ, ਜੇ ਤਾਂ ਤੁਸੀਂ ਇਕੱਲਾ ਘੇਰਾ ਹੀ ਰੱਖਣਾ ਤਾਂ ਤੁਹਾਡਾ ਇੰਨਾ ਹੀ ਡਿਜ਼ਾਈਨ ਆ ਜਿਹੜਾ ਕੰਪਲੀਟ ਹੋ ਗਿਆ। ਤਾਂ ਇਸ ਤੋਂ ਬਾਅਦ ਤੁਸੀਂ ਬਾਹਾਂ ਕਰ ਲਿਓ ਸੇਮ। ਜੇ ਤੁਸੀਂ ਮਤਲਬ ਥੋੜਾ ਜਿਹਾ ਹੈਵੀ ਬਣਾਉਣਾ ਹੈ ਤਾਂ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਇਹ ਵਾਲਾ ਜਿਹੜਾ ਬਰਾਊਨ ਕਲਰ ਆ, ਆਪਾਂ ਇਹ ਮੈਰੂਨ ਕਲਰ ਯੂਜ਼ ਕਰ ਰਹੇ ਹਾਂ ਆਪਾਂ, 14 ਨੰਬਰ ਹੈ ਇਹ ਐਕਰੈਲਿਕ ਦੇ ਵਿੱਚ। ਤੇ ਜਿਹੜਾ ਇਹ ਆਪਾਂ ਪੱਤੀਆਂ ਲਗਾਈਆਂ ਨੇ, ਇਹ ਹੈਗਾ ਗਾ ਸੈਪ ਗ੍ਰੀਨ 21 ਨੰਬਰ। ਠੀਕ ਹੈ ਜੀ, ਜੇ ਤੁਸੀਂ ਸੇਮ ਹੀ ਯੂਜ਼ ਕਰਨੇ ਹੋਏ ਤਾਂ ਗ੍ਰੀਨ ਆਪਾਂ ਪੱਤੀਆਂ ਵਾਲਾ 21 ਨੰਬਰ ਯੂਜ਼ ਕੀਤਾ ਐਕਰੈਲਿਕ ਦੇ ਵਿੱਚ। ਫੁੱਲ ਜਿਹੜੇ ਫੁੱਲ ਬਣਾਏ ਨੇ ਈਅਰਬਡ ਦੇ ਨਾਲ, ਉਹ 14 ਨੰਬਰ ਯੂਜ਼ ਕੀਤਾ ਮਰੂਨ ਕਲਰ। ਤੇ ਜਿਹੜੇ ਆਪਾਂ ਕੱਟ ਵਰਕ ਬਣਾਇਆ ਉਹ ਤੁਹਾਨੂੰ ਮੈਂ ਦੱਸ ਦਿੱਤਾ ਪਹਿਲਾਂ, 12 ਨੰਬਰ ਯੂਜ਼ ਕੀਤਾ। ਠੀਕ ਹੈ, ਇਹਦੇ ਵਾਸਤੇ ਮੈਂ ਯੂਜ਼ ਕਰ ਰਹੀ ਹਾਂ ਇੱਕ ਨੰਬਰ ਬ੍ਰਸ਼। ਜਿਹੜੀ ਛੋਟੀ ਪੱਤੀ ਬਣਾਈ ਆ, ਉਹ ਇੱਕ ਨੰਬਰ ਬ੍ਰਸ਼ ਨਾਲ ਬਣਾਈ ਹੈ। ਈਅਰਬਡ ਨਾਲ ਫੁੱਲ ਬਣਾਏ ਨੇ ਤੇ ਕੱਟ ਵਰਕ ਆਪਾਂ 4 ਨੰਬਰ ਬ੍ਰਸ਼ ਨਾਲ ਬਣਾਇਆ। ਠੀਕ ਹੈ, ਜ਼ਰੂਰੀ ਨਹੀਂ ਤੁਸੀਂ ਸੇਮ ਹੀ ਕਾਪੀ ਕਰਨਾ। ਜਿਹੜੀ ਚੀਜ਼ ਨਾਲ ਤੁਸੀਂ ਕੰਫਰਟੇਬਲ ਆ, ਉਹ ਯੂਜ਼ ਕਰ ਲਿਓ। ਕਲਰ ਆਪਣੀ ਮੈਚਿੰਗ ਦੇ ਹਿਸਾਬ ਨਾਲ ਯੂਜ਼ ਕਰ ਲਿਓ। ਇਹ ਆਪਾਂ ਮਸਟਰਡ ਕੱਪੜੇ ਤੇ ਬਣਾ ਰਹੇ ਹਾਂ। ਸ਼ਾਇਦ ਤੁਹਾਨੂੰ ਪ੍ਰੋਪਰ ਕਲਰ ਨਹੀਂ ਵੀ ਦਿਖ ਰਿਹਾ ਹੋਣਾ, ਮਸਟਰਡ ਹੈ ਇਹ। ਤਾਂ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਟਰਾਈ ਕਰ ਲਿਓ, ਬਹੁਤ ਸੋਹਣਾ ਬਣੇਗਾ। ਤਾਂ ਇਹ ਹੋ ਗਿਆ ਆਪਣਾ ਘੇਰਾ ਤੇ ਉੱਪਰ ਆਪਾਂ ਇਹ ਬਣਾ ਲਏ ਇਹਦੇ ਪੈਰਲਲ ਹੀ 5-5 ਇੰਚ ਤੇ ਫੁੱਲ। ਇਹ ਉੱਪਰ ਤੱਕ ਬਣਾਏ ਨੇ। ਹੁਣ ਆਪਾਂ ਫਾਈਨਲ ਲੁੱਕ ਦੇਖਦੇ ਹਾਂ। ਬਾਹਾਂ ਵੀ ਇਦਾਂ ਹੀ ਤਿਆਰ ਕਰ ਲਿਓ ਤੁਸੀਂ। ਇਹ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਏਗਾ। ਦੇਖੋ, ਬਹੁਤ ਸੋਹਣਾ ਲੱਗ ਰਿਹਾ, ਬਿਲਕੁਲ ਹੀ ਸਿੰਪਲੀ ਆਪਾਂ ਤਿਆਰ ਕੀਤਾ। ਇਹ ਆਪਣਾ ਗਲਾ ਹੋ ਗਿਆ, ਨੀਚੇ ਆਪਣਾ ਘੇਰਾ ਹੋ ਗਿਆ ਤੇ ਫੁੱਲ ਆਪਾਂ ਛੋਟੇ ਛੋਟੇ ਪਾ ਲਏ ਨੇ ਤੇ ਐਂ ਆਪਾਂ ਇਹ ਬਾਹਾਂ ਤਿਆਰ ਕਰ ਲਈਆਂ। ਤਾਂ ਇਹਨੂੰ ਟਰਾਈ ਜ਼ਰੂਰ ਕਰਿਓ, ਬਹੁਤ ਸੋਹਣਾ ਲੱਗੇਗਾ। ਤਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।